ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, 32 ਗਾਵਾਂ ਵਿਕਾਊ, 32 ਗਾਵਾਂ ਵੀਰੇ ਵਿਕਾਊ, ਵੱਡੀਆਂ ਫਾਰਮ ਵਾਲੀਆਂ, 35 ਕਿਲੋ, 40 ਕਿਲੋ, 45 ਕਿਲੋ ਦੁੱਧ ਵਾਲੀ। ਵੀਰੇ, ਤੁਸੀਂ ਬੈੜ ਖਰੀਦਣ ਦਾ ਚਾਹਵਾਨ ਆ ਤਾਂ ਵੈਰਾਈਟੀ ਵੀਰ ਜੀ ਸਾਰੀ ਹੈਗੀ ਆਪਣੇ ਕੋਲੇ। ਹਾਂਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan, ਵੱਡਾ ਸੀਨੀ ਵਾਲਾ ਜਿਹੜਾ ਫਾਰਮ ਆ, Chhiniwal Kalan ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕੰਟੈਕਟ ਨੰਬਰ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ। ਤੁਸੀਂ WhatsApp ਤੇ ਕੋਈ ਵੀ ਮੈਸੇਜ ਕਰੋਗੇ, ਸਾਡੀ ਜਿਹੜੀ ਲੋਕੇਸ਼ਨ ਆ ਉਹ ਤੁਹਾਨੂੰ ਆਟੋਮੈਟਿਕ ਆਜੂ, ਜਿਹੜੀ ਸਿੱਧੀ ਉਹ ਫਾਰਮ ਤੇ ਲੈ ਕੇ ਆਊਗੀ। ਹਾਂਜੀ ਵੀਰੇ, 30 ਤਰੀਕ 5ਵੇਂ ਮਹੀਨਾ 2025, ਦਿਨ ਸ਼ੁੱਕਰਵਾਰ ਨੂੰ, 30 ਤਰੀਕ ਨੂੰ 5ਵੇਂ ਮਹੀਨੇ ਸ਼ੁੱਕਰਵਾਰ ਨੂੰ ਵੀਰੇ ਸਵੇਰ 7 ਵਜੇ ਸੌਦੇ ਚਾਲੂ ਕਰ ਦਿਆਂਗੇ। 11 ਵਜੇ ਤੱਕ ਆਪਣਾ ਕੰਮ ਚੱਲੂਗਾ ਵੀਰੇ, ਪ੍ਰਮਾਤਮਾ ਦੀ ਕਿਰਪਾ ਸਦਕਾ। ਜਿਹੜੇ ਵੀਰਾਂ ਨੇ ਦੂਰੋਂ ਆਉਣਾ, 7 ਤੋਂ 8 ਵਜੇ ਦੇ ਵਿੱਚ ਆਉਣ ਦਾ ਫਾਇਦਾ, ਬਾਹਲਾ ਲੇਟ ਆਉਣ ਦਾ ਫਾਇਦਾ ਨਹੀਂ। 32 ਨਗ ਹੋਣਗੇ ਵੀਰੇ, 15 ਤਾਜ਼ੀਆਂ ਸੂਈਆਂ ਹੋਣਗੀਆਂ, 17 ਸੂਣ ਵਾਲੀਆਂ ਹੋਣਗੀਆਂ। 65,000 ਤੋਂ ਰੇਟ ਚੱਲੂ, ਉੱਪਰ ਨੂੰ ਜਾਂਦਾ ਜਾਂਦਾ 1 ਲੱਖ ਤੱਕ ਜਾਊਗਾ। 500 ਦੇ ਲੱਖ ਤੋਂ ਉੱਪਰ ਹੋਣਗੇ। ਮਾਰਕੀਟ ਨੂੰ 15 ਤੋਂ 20,000 ਦਾ ਆਪਣਾ ਰੇਟ ਵੀਰੇ ਘੱਟ ਹੁੰਦਾ। ਮਾਰਕੀਟ ਘੁੰਮ ਕੇ ਤੁਹਾਨੂੰ ਫਾਇਦਾ ਨਜ਼ਰ ਆਊਗਾ। ਦੁੱਧ ਦੀ ਕਪੈਸਿਟੀ 20 ਕਿਲੋ ਤੋਂ ਲੈ ਕੇ ਵੀਰੇ 40 45 ਕਿਲੋ ਤੱਕ ਚਲੀ ਜਾਊਗੀ। ਜਿਆਦਾ ਵੱਡੀ ਵੀਡੀਓ ਦੇਖਣਾ ਆਪਣੇ YouTube channel ਤੇ ਜਾਓ ਵੀ Chhiniwal Kalan Dairy Farm ਦੇ ਨਾਂ ਤੇ ਬਣਿਆ। 29 ਤਰੀਕ ਨੂੰ ਇੱਕ ਵਾਰ ਵੀਡੀਓ ਫੇਰ ਦੁਬਾਰਾ ਕਵਰ ਕਰਾਂਗੇ, ਉਹ ਚ ਕੱਲੀ ਕੱਲੀ ਗਾਂ ਤੋਰ ਕੇ ਦਿਖਾਵਾਂਗੇ। ਟਰਾਂਸਪੋਰਟ ਦੀ ਸੁਵਿਧਾ ਸਾਰੀ ਆ, 13 ਰੁਪਏ ਕਿਲੋਮੀਟਰ ਆ। ਕ੍ਰੈਡਿਟ ਕਾਰਡ ਤੇ ਵੀ ਪੇਮੈਂਟ ਚੱਕੀ ਜਾਊ।